ਗੁਰਵਰ ਪਾਪੋਂ ਕੇ ਹਰਣ, ਬਾਰ ਬਾਰ ਪ੍ਰਣਾਮ। ਬਲ ਬੁੱਧੀ ਵਿਦਿਆ ਜੋ ਕਰੋ ਪੂਰਨ ਕਾਮ। ਮੈਂ ਸੇਵਕ ਅਣਜਾਣਾ, ਮੰਦ ਮਤੀ ਮਹਾਮੂੜ। ਸਾਧੂ ਬਖਸ਼ਣ ਜੋਗ ਜਨ, ਮੈਂ ਚਰਨਨ ਕੀ ਧੂੜ। ਸਿਆਵਰ ਰਾਮ ਜੈ ਜੈ ਰਾਮ, ਮੇਰੇ ਪ੍ਰਭੂ ਰਾਮ ਕਰੋ ਕਲਿਆਣ। ਅੱਜ ਦਾ ਤਿਉਹਾਰ ਦੁਸਹਿਰੇ ਦਾ ਤਿਉਹਾਰ ਹੈ, ਵਿਜੇ ਦਸ਼ਮੀ ਹੈ। ਇਸ ਤਿਉਹਾਰ ਦੀਆਂ ਸਾਰੀ ਸੰਗਤ ਨੂੰ ਵਧਾਈਆਂ ਦਿੱਤੀਆਂ ਜਾਂਦੀਆਂ ਹਨ। ਔਰ ਜਿਸ ਸਮੇਂ ਸ਼੍ਰੀ ਰਾਮਚੰਦਰ ਜੀ ਦੇ ਨਾਲ ਸੀਤਾ ਦਾ ਵਿਆਹ ਹੋਇਆ, ਰਾਜਾ ਜਨਕ ਦੀ ਪੁੱਤਰੀ, ਔਰ ਧਨੁਸ਼ ਤੋੜਿਆ ਗਿਆ, ਰਾਮ ਜੀ ਦੇ ਨਾਲ ਸੀਤਾ ਵਿਆਹੀ ਗਈ, ਤਾਂ ਰਾਵਣ ਦੇ ਮਨ ਚ, ਰਾਜੇ ਮਹਾਰਾਜੇ ਬੜੇ ਇਕੱਠੇ ਹੋਏ ਵੇ, ਉੱਥੇ ਰਾਵਣ ਵੀ ਪਹੁੰਚਿਆ ਹੋਇਆ ਸੀ। ਰਾਵਣ ਦੇ ਹਿਰਦੇ ਵਿੱਚ ਐ ਸੁੰਦਰ ਨਾਰੀ ਦਾ ਸਰੂਪ ਵਸ ਗਿਆ। ਉਹ ਤੇਜੋਮਈ ਸੀਤਾ ਰਾਮ ਨੂੰ ਔਰ ਪਿਆਰੀ ਥੀ, ਪਰ ਰਾਵਣ ਦੇ ਅਨੁਕੂਲ ਨਹੀਂ ਥੀ। ਰਾਵਣ ਕਹਿੰਦਾ, ਇਹ ਮੈਨੂੰ ਜ਼ਰੂਰ ਚਾਹੀਦੀ। ਇਸ ਲਈ ਰਾਵਣ ਦੇ ਹਿਰਦੇ ਵਿੱਚ ਉਹ ਧਨੁਸ਼ ਤੋੜਨ ਤੋਂ ਬਾਅਦ ਬੜੀ ਬੈਰ ਭਾਵਨਾ ਹੋ ਗਈ, ਇਹ ਸੀਤਾ ਮੈਂ ਲੈ ਕੇ ਜਾਣੀ ਹੈ, ਛਲ ਕਰਕੇ ਲਿਜਾਵਾਂ ਜਾਂ ਬਲ ਕਰਕੇ ਲਿਜਾਵਾਂ। ਆਖਿਰਕਾਰ ਰਾਮਚੰਦਰ ਜੀਆਂ ਨੂੰ ਉਹਨਾਂ ਦੇ ਪਿਤਾ ਦੇ ਕਹਿਣ ਨਾਲ ਔਰ ਰਾਜਾ ਦਸ਼ਰਥ ਨੇ ਰਾਜ ਦੀ ਬਜਾਏ ਔਰ ਕੈਕਈ ਦੇ ਕਹਿਣ ਤੇ ਬਨਵਾਸ ਨੂੰ ਤੋਰ ਦਿੱਤਾ, ਤਾਂ ਸੀਤਾ ਔਰ ਰਾਵਣ ਨੇ ਸਾਧੂ ਦਾ ਭੇਖ ਬਣਾ ਕੇ ਸੀਤਾ ਨੂੰ ਚੁੱਕ ਲਿਆ, ਸੀਤਾ ਨੂੰ ਲੈ ਗਿਆ। ਪਰ ਸੀਤਾ ਦੇ ਨਾਲ ਅਸ਼ੋਕ ਵਾਟਿਕਾ ਦੇ ਵਿੱਚ ਸਾਲ ਭਰ ਰੱਖਣ ਦੇ ਜ਼ਰੀਏ ਬੜਾ ਪਿਆਰ, ਬੜੀ ਧਮਕਾਈ, ਬੜਾ ਗਿਆਨ ਵੀ ਕਿਸ ਵਿਧੀ ਮੇਰੀ ਬਣ ਜਾ, ਮੇਰੀ ਸੀਤਾ ਪਟਰਾਣੀ ਬਣ ਜਾ। ਪਰ ਸੀਤਾ ਨੇ ਔਰ ਇੱਕ ਐਸੀ ਜਤੀ ਸਤੀ ਨਾਰੀ ਥੀ ਜੋ ਆਪਣੇ ਪ੍ਰਾਣਨਾਥ ਰਾਮ ਤੋਂ ਬਿਨਾਂ ਕਸ਼ਣ ਮਾਤਰ ਵੀ ਨਹੀਂ ਰਹਿ ਸਕਦੀ ਸੀ।
ਸੀਤਾ ਦਾ ਇੱਕ ਇੱਕ ਸਵਾਸ ਸ੍ਰੀ ਰਾਮ ਦੇ ਚਰਨੋਂ ਵਿੱਚ ਬਤੀਤ ਹੋ ਰਿਹਾ ਸੀ। ਉਸ ਸਮੇਂ ਸੀਤਾ ਨੇ ਰਾਵਣ ਨੂੰ ਆਪਣੇ ਨਜ਼ਦੀਕ ਨਹੀਂ ਆਉਣ ਦਿੱਤਾ। ਇਸ ਲਈ ਰਾਵਣ ਨੇ ਆਪਣਾ ਸਰਬੰਸ ਖਤਮ ਕਰ ਲਿਆ ਸੀਤਾ ਦੇ ਵਿੱਚ ਧਿਆਨ ਕਰਕੇ। ਔਰ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੈ, ਰੋਵੈ ਦੈਸਰ ਲੰਕ ਗਵਾਏ, ਜਿਨ ਸੀਤਾ ਆਂਦੀ ਡਰੁਆਏ। ਜਿਹਨੇ ਸੀਤਾ ਡਰਾ ਕੇ ਲਿਆਂਦੀ ਸੀ ਨਾ, ਉਹ ਦਸਾਂ ਸਿਰਾਂ ਦਾ ਮਾਲਕ ਰਾਵਣ ਅੱਜ ਇਕੱਲਾ ਹੀ ਰਹਿ ਗਿਆ। ਸਾਰੇ ਪਰਿਵਾਰ ਨੂੰ ਮਰਵਾ ਕੇ ਵਿਭੀਸ਼ਣ ਨੂੰ ਰਾਜ ਮਿਲ ਗਿਆ। ਅੱਜ ਦੇ ਦਿਨ ਸ਼੍ਰੀ ਰਾਮਚੰਦਰ ਜੀ ਨੇ ਇਹ ਬੁਰਾਈ ਨੂੰ ਔਰ ਖਤਮ ਕਰਨ ਵਾਸਤੇ, ਨਾਰੀ ਦੀ ਮਦਦ ਕਰਨ ਵਾਸਤੇ ਵੀ ਨਾਰੀ ਕੀ ਚੀਜ਼ ਹੈ, ਉਹਦੀ ਮਦਦ ਬੰਦੇ ਨੂੰ ਵੀ ਕਰਨੀ ਚਾਹੀਦੀ ਹੈ। ਜੇ ਔਰਤ ਆਪਣੇ ਪਤੀ ਦਾ ਸਾਥ ਦਿੰਦੀ ਹੈ ਤਾਂ ਪਤੀ ਵੀ ਔਰਤ ਦਾ ਸਾਥ ਦੇਵੇ। ਪਤੀ ਵੈਲੀ ਨਾ ਹੋਵੇ, ਨਸ਼ੇੜੀ ਨਾ ਹੋਵੇ, ਔਰਤ ਨੂੰ ਮਾਰਦਾ ਘੂਰਦਾ ਨਾ ਹੋਵੇ। ਇਸ ਲਈ ਸੀਤਾ ਔਰ ਮਾਤਾ ਸ਼੍ਰੀ ਰਾਮ ਦਾ ਧਿਆਨ ਕਰਨ ਵਾਲੀ, ਸ਼੍ਰੀ ਰਾਮ ਸੀਤਾ ਦਾ ਧਿਆਨ ਕਰਨ ਵਾਲੇ ਔਰ ਰਾਵਣ ਦਾ ਇਸ ਲਈ ਸਰਬ ਸਰਬੰਸ ਖਤਮ ਹੋ ਗਿਆ। ਮੰਦੋਦਰੀ ਨੇ ਬੜਾ ਸਮਝਾਇਆ, ਹੇ ਰਾਵਣ, ਤੂੰ ਇਸ ਸਤੀ ਸੀਤਾ ਨੂੰ ਤਿਆਗ ਦੇ, ਇਹਨੂੰ ਛੱਡ ਦੇ, ਇਹਨੂੰ ਜਿਵੇਂ ਰਾਮ ਤੋਂ ਉਹਦੇ ਚਰਨਾਂ ਦੇ ਵਿੱਚ ਨਮਸਕਾਰ ਕਰਕੇ ਉਹਨੂੰ ਸਮਾ ਦੇ। ਪਰ ਰਾਵਣ ਨਹੀਂ ਮੰਨਿਆ। ਰਾਵਣ ਨੇ ਆਪਣਾ ਭਰਾ ਕੁੰਭਕਰਨ, ਆਪਣਾ ਪੁੱਤਰ ਮੇਘਨਾਥ, ਬੜੇ ਬੜੇ ਯੋਧੇ ਮਰਵਾਤੇ, ਆਪ ਮਾਰਿਆ ਗਿਆ। ਫਿਰ ਅੰਤ ਸਮੇਂ ਲਿਖਿਆ ਹੈ, ਰਾਮ ਗਇਓ ਰਾਵਣ ਗਇਓ, ਜਾ ਕੇ ਬਹੁ ਪਰਿਵਾਰ, ਕਹੋ ਨਾਨਕ ਥਿਰ ਕੁਛ ਨਹੀਂ, ਸੁਪਨੇ ਜਿਉ ਸੰਸਾਰ। ਇਹ ਸੁਪਨੇ ਵਾਂਗੂ ਸੰਸਾਰ ਦੇ ਵਿੱਚ ਆਉਂਦਾ ਜੀਵ ਸੁਪਨੇ ਵਾਂਗੂ ਚਲਿਆ ਜਾਂਦਾ ਹੈ, ਪਰ ਆਪਣਾ ਔਰ ਚੰਗਾ ਕਰਮ ਕਰੇ ਤਾਂ ਚੰਗਿਆਈ ਨੂੰ ਦੁਨੀਆ ਯਾਦ ਕਰਦੀ ਹੈ, ਜਿਵੇਂ ਰਾਮ ਦੀ ਪੂਜਾ ਕਰਦੀ ਹੈ ਤੇ ਰਾਵਣ ਨੂੰ ਦੁਨੀਆ ਮਾੜਾ ਕਹਿੰਦੀ ਹੈ। ਇਸ ਲਈ ਚੰਗੇ ਬਣੋ, ਨੇਕ ਬਣੋ, ਪਵਿੱਤਰ ਬਣੋ। ਇਹ ਸੰਤ ਵੀਰ ਗਿਰੀ ਆਸ਼ਰਮ ਦੇ ਸੰਚਾਲਕ Sant Raj Giri ji Tapa ਮੰਡੀ ਵੱਲੋਂ ਇਸ ਕਥਾ ਦਾ ਵਰਣਨ ਕੀਤਾ ਗਿਆ ਹੈ। ਇਹ ਰਮਾਇਣ ਦੀਆਂ ਕਥਾਵਾਂ ਇਹ ਬਹੁਤ ਡੂੰਘੀਆਂ ਤੇ ਬਹੁਤ ਲੰਬੀਆਂ ਹਨ, ਜਿਹਨੂੰ ਆਪਾਂ ਕਸ਼ਨ ਮਾਤਰ ਔਰ ਥੋੜੇ ਮਾਤਰ ਦੇ ਵਿੱਚ ਹੀ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰੀ ਹੈ ਕਿ ਨਾਰੀ ਪੁਰਸ਼ ਦਾ ਪਿਆਰ ਕਰੇ, ਪੁਰਸ਼ ਨਾਰੀ ਦਾ ਪਿਆਰ ਕਰੇ, ਤਾਂ ਬੱਚਿਆਂ ਦੀ ਪਾਲਣਾ ਹੁੰਦੀ ਹੈ, ਤਾਂ ਗ੍ਰਹਿਸਤੀ ਜੀਵਨ ਆਪਣੀ ਗੱਡੀ ਨੂੰ ਚਲਾਉਂਦਾ ਹੈ। ਇਸ ਲਈ ਕਦੇ ਵੀ ਐਸਾ ਨਾ ਬਣੋ ਔਰ ਕੋਈ ਪਰਿਵਾਰ ਦੇ ਵਿੱਚ ਬਖੇੜਾ ਪੈ ਜੇ ਤਾਂ ਸ੍ਰੀ ਰਾਮ ਔਰ ਵਰਗਾ ਕੋਈ ਪੁੱਤਰ ਨਹੀਂ ਬਣਿਆ, ਐਸਾ ਪਵਿੱਤਰ ਅਵਤਾਰ ਨਹੀਂ ਹੋਇਆ ਤੇ ਰਾਵਣ ਵਰਗਾ ਦੁਸ਼ਟ ਨਹੀਂ ਹੋਇਆ। ਰਾਵਣ ਨੇ ਆਪਦੀ ਦੁਸ਼ਟਤਾਈ ਦੇ ਨਾਲ ਆਪਣਾ ਪਰਿਵਾਰ ਮਰਵਾ ਲਿਆ। ਸ਼੍ਰੀ ਰਾਮਚੰਦਰ ਜੀ ਨੇ ਮਰਜ਼ਾਦਾ ਵਿੱਚ ਰਹਿ ਕੇ ਆਪਣਾ ਨਾਮ ਕਮਾ ਲਿਆ। ਦੁਨੀਆ 'ਚ ਯਾਦ ਕਰਦੀ ਹੈ। ਬੋਲ ਸਿਆਵਰ ਰਾਮਚੰਦਰ ਮਹਾਰਾਜ ਕੀ ਜੈ, ਗੁਰਦੇਵ ਮਹਾਰਾਜ ਕੀ ਜੈ, ਬੋਲੋ ਕ੍ਰਿਸ਼ਨ ਭਗਵਾਨ ਕੀ ਜੈ।